ਦਿਲ ਦਹਿਲਾਉਣ ਵਾਲਾ ਇੱਕ ਮਾਮਲਾ ਤਲਵੰਡੀ ਸਾਬੋ ਤੋਂ ਸਾਹਮਣੇ ਆ ਰਿਹਾ, ਜਿੱਥੇ ਦੋਸਤ ਨੇ ਹੀ ਦੋਸਤ ਦਾ ਕਰਤਾ ਕਤਲ। ਜੀ ਹਾਂ, ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਦੋ ਦੋਸਤ ਜੋ ਕਿ ਇਹ ਇਕੱਠੇ ਹੀ ਜਿਹੜੇ ਨੇ ਉਹ ਇੱਕੋ ਸਕੂਲ ਦੇ ਵਿੱਚ ਪੜ੍ਹਦੇ ਹੁੰਦੇ ਸਨ, ਤਾਂ ਇੱਕ ਦਿਨ ਦੋਸਤ ਵੱਲੋਂ ਆਪਣੇ ਦੂਸਰੇ ਦੋਸਤ ਨੂੰ ਜਿਹੜਾ ਨਹਿਰ ਤੇ ਬੁਲਾਇਆ ਗਿਆ ਅਤੇ ਦੋਨਾਂ ਨੇ ਮਿਲ ਕੇ ਉੱਥੇ ਸ਼ਰਾਬ ਪੀਤੀ। ਤਾਂ ਇੱਕ ਦੋਸਤ ਵੱਲੋਂ ਆਪਣੇ ਦੂਜੇ ਦੋਸਤ ਦੀ ਸ਼ਰਾਬ ਦੇ ਵਿੱਚ ਸਲਫਾਜ਼ ਘੋਲ ਦਿੱਤੀ, ਤਾਂ ਸਲਫਾਜ਼ ਪੀਣ ਦੇ ਕਾਰਨ ਨੌਜਵਾਨ ਦੀ ਜਿਹੜੀ ਆ ਉਹ ਮੌਤ ਹੋ ਜਾਂਦੀ ਹੈ। ਤਾਂ ਇਕਲੌਤਾ ਮਾਂ-ਪਿਓ ਦਾ ਪੁੱਤ ਸੀਗਾ ਜਿਸ ਦੀ ਮੌਤ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਸਲਫਾਜ਼ ਵਾਲੀ ਸ਼ਰਾਬ ਉਸ ਦਾ ਦੋਸਤ ਵੀ ਥੋੜੀ ਮਾਤਰਾ 'ਚ ਪੀ ਲੈਂਦਾ ਹੈ, ਜਿਹੜਾ ਕਿ ਇਸ ਸਮੇਂ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ। ਤਾਂ ਜਦੋਂ ਪੁਲਿਸ ਵੱਲੋਂ ਸਾਰੇ ਮਾਮਲੇ ਦੀ ਜਾਂਚ ਕੀਤੀ ਜਾਂਦੀ ਹੈ ਤਾਂ ਵੱਡੇ ਖੁਲਾਸੇ ਹੁੰਦੇ ਨੇ। ਦੱਸਿਆ ਜਾਂਦਾ ਹੈ ਕਿ ਥੋੜੇ ਦਿਨ ਪਹਿਲਾਂ ਹੀ ਜਿਹੜਾ ਇਹਨਾਂ ਦੋਨਾਂ ਦੇ ਵਿੱਚ ਲੜਾਈ ਹੁੰਦੀ ਆ, ਤਾਂ ਉਸ ਲੜਾਈ ਦਾ ਬਦਲਾ ਲੈਣ ਵਾਸਤੇ ਹੀ ਇਹ ਸਾਰਾ ਘਟਨਾ ਨੂੰ ਅੰਜਾਮ ਦਿੱਤਾ ਗਿਆ ਆ। ਤਾਂ ਇਸ ਮਾਮਲੇ 'ਚ ਕੀ ਕੁਝ ਕਹਿ ਰਹੇ ਨੇ ਪੁਲਿਸ ਅਧਿਕਾਰੀ, ਆਓ ਤੁਹਾਨੂੰ ਵੀ ਦੱਸਦੇ ਹਾਂ।
ਜਿਹੜੀ ਜਸਵਿੰਦਰ ਸਿੰਘ ਪੁੱਤਰ ਜਗਜੀਤ ਸਿੰਘ ਕੌਰੇ ਵਾਲਾ, ਇਹਦਾ ਲੜਕਾ ਅਰਸ਼ਦੀਪ ਸਿੰਘ, ਉਮਰ ਕਰੀਬ 16-17 ਸਾਲ, ਇਹ ਤੇ ਇਹਦਾ ਦੋਸਤ ਜਿਹੜਾ ਲਵਪ੍ਰੀਤ ਸਿੰਘ, ਇਹਨਾਂ ਨੇ ਮਿਤੀ 25/10 ਨੂੰ ਮਤਲਬ ਕੋਈ ਪਹਿਲਾਂ ਡਰਿੰਕ ਕੀਤੀ, ਫਿਰ ਡਰਿੰਕ ਦੇ ਵਿੱਚ ਮਿਲਾ ਕੇ ਸਪਰੇ ਆਪਣਾ ਦੂਜਾ ਸਲਫਾਸ ਜ਼ਹਿਰੀਲੀ ਦਵਾਈ ਉਹ ਪਾ ਕੇ ਮਤਲਬ ਪੀ ਲਈ ਸੀਗੀ। ਉਹਦੀ ਕੱਲ੍ਹ ਸੁਬਾਹ ਡੈਥ ਹੋ ਗਈ ਸੀਗੀ ਆਪਣਾ ਜਿਹੜਾ ਅਰਸ਼ਦੀਪ ਸਿੰਘ ਦੀ। ਤੇ ਅਰਸ਼ਦੀਪ ਦੇ ਪਿਤਾ ਦੇ ਬਿਆਨ ਤੇ ਜਿਹੜਾ ਹੈਗਾ ਲਵਪ੍ਰੀਤ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ। ਮੁਕੱਦਮਾ ਨੰਬਰ 262 ਅੰਡਰ ਸੈਕਸ਼ਨ 108 BNS, ਮਿਤੀ 28/10/2025। ਅੱਜ ਜਿਹੜਾ ਲਾਸ਼ ਦਾ ਪੋਸਟਮਾਰਟਮ ਕਰਾ ਕੇ ਵਾਰਸਾਂ ਦੇ ਹਵਾਲੇ ਕਰ ਰਹੇ ਆ। ਤੇ ਜਿਹੜਾ ਲਵਪ੍ਰੀਤ ਸਿੰਘ ਹੈ ਉਹ ਵੀ ਐਡਮਿਟ ਹੈ, ਉਹਨੇ ਘੱਟ ਪੀਤੀ ਸੀਗੀ ਤੇ ਉਹਦੇ ਆਪਣਾ ਤਫਤੀਸ਼ ਜਾਰੀ ਹੈ ਬਸ।
ਕੋਈ ਦੋਸਤ ਸੀ ਇਹ ਦੋਵੇਂ ਆਪਸ ਵਿੱਚ ਜੀ?
ਦੋਸਤ ਸੀਗੇ, ਹੁਣ ਥੋੜੇ ਸਮੇਂ ਤੋਂ ਮਤਲਬ ਦੱਸਿਆ ਵੀ ਆਪਸ ਵਿੱਚ ਅਣਬਣ ਹੋ ਗਈ ਸੀਗੀ ਬਈ ਦੀ ਉਸ ਟਾਈਮ।
ਇਹ ਮਤਲਬ ਦੋਸਤ ਨੇ ਦੋਸਤ ਨੂੰ ਮਤਲਬ ਸਪਰੇਅ ਕਰਾਈ ਹੈ, ਮਤਲਬ ਕਿ ਸਲਫਾਸ ਪਈ?
ਗੱਲ ਤਾਂ ਇਹੀ ਦੋਨਾਂ ਨੇ ਰਲ ਕੇ, ਮਤਲਬ ਇੱਕ ਨੇ ਵੱਧ ਪੀ ਲਈ, ਇੱਕ ਨੇ ਘੱਟ ਹੈ, ਜਿਹੜੇ ਨੇ ਵੱਧ ਪੀਤੀ ਸੀ ਉਹਦੀ ਡੈਥ ਹੋ ਗਈ। ਦੂਜਾ ਹਜੇ ਜੇਰੇ ਇਲਾਜ ਆਪਣਾ ਏਮਜ਼ ਹਸਪਤਾਲ ਬਠਿੰਡੇ ਹੈ ਤੇ ਮੁਕੱਦਮਾ ਦਰਜ ਕਰ ਲਿਆ।
ਮੁੱਢਲੀ ਕੋਈ ਜਾਣਕਾਰੀ ਮਿਲਦੀ ਹੋਵੇ, ਕੋਈ ਕੀ ਮਸਲਾ ਕੀ ਹੈ ਜੀ, ਕਿਉਂ
ਮੁੱਢਲੀ ਤਾਂ ਇਹ ਹੈ ਜਿਹੜਾ ਇਹਦਾ ਦੋਸਤ ਹੈ ਜਿਹੜਾ ਇਹ ਦਾਖਲ ਹੈਗਾ, ਉਹਨੂੰ ਅਸੀਂ ਸ਼ਾਮ ਨੂੰ ਤਫਤੀਸ਼ ਕਰਾਂਗੇ, ਉਹ ਤੋਂ ਪੁੱਛਗਿੱਛ ਕਰਕੇ ਜੋ ਮਤਲਬ ਪਤਾ ਲੱਗੂ।